ਸੀ ਸ਼ੰਭੂ ਬਾਰਡਰ ਦੇ ਉੱਤੇ ਵੱਡਾ ਇਕੱਠ ਕਿਉਂਕਿ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਗਿਆ ਸੀ ਬੀਬੀਆਂ ਦੇ ਵੱਲੋਂ ਵੱਧ ਚੜ੍ਹ ਕੇ ਇਸ ਮਹਿਲਾ ਦਿਵਸ ਦੇ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ ਸਟੇਜ ਦੀ ਕਮਾਂਡ ਸੰਭਾਲੀ ਸਟੇਜ ਦੇ ਉੱਤੇ ਤਕਰੀਰਾਂ ਕੀਤੀਆਂ ਤੇ ਅੱਜ ਤੜਕਸਾਰ ਸਰਬਣ ਸਿੰਘ ਪੰਧੇਰ ਵੱਡੇ ਕਾਫਲੇ ਨੂੰ ਲੈ ਕੇ ਨਿਕਲ ਪਏ ਕਿਸਾਨ ਜਿਹੜੇ ਨੇ ਤੜਕਸਾਰ ਉਸ ਦੀਵਾਰ ਦੇ ਕੋਲ ਵੀ ਪਹੁੰਚ ਗਏ ਜਿੱਥੇ ਹਰਿਆਣਾ ਦਾ ਪ੍ਰਸ਼ਾਸਨ ਆਖਰ ਕੀ ਕਾਰਨ ਆ ਕਿ ਸਵੇਰੇ ਸਵੇਰੇ ਸਰਵਣ ਸਿੰਘ ਪੰਦੇਰ ਉਸ ਥਾਂ ਦੇ ਉੱਤੇ ਪਹੁੰਚ ਗਏ ਜਿੱਥੇ ਕੱਲ ਸਟੇਜ ਲੱਗੀ ਸੀ ਜਿੱਥੇ ਕੱਲ ਬੀਬੀਆਂ ਦਾ ਵੱਡਾ ਇਕੱਠ ਸੀ ਪੂਰੀ ਗੱਲਬਾਤ ਤੁਹਾਨੂੰ ਸਰਵਣ ਸਿੰਘ ਪੰਦੇਰ ਦੀ ਜੁਬਾਨੀ ਸੁਣਾਉਣੀ ਹੈ ਮੈਂ ਸਰਵਣ ਸਿੰਘ ਪੰਦੇਰ ਇਸ ਸਮੇਂ ਸ਼ੰਭੂ ਮੋਰਚੇ سے ਬੋਲ ਰਹਾ ਹੂੰ ਮੇਰੇ ਪਿੱਛੇ ہماری ਜੋ ਸਟੇਜ ਹੈ ਯਹਾਂ ਕੱਲ ਅੰਤਰਰਾਸ਼ਟਰੀ ਮਹਿਲਾ ਦਿਵਸ ਦਾ ਤੋਂ ਬਹੁਤ ਵੱਡਾ ਇਕੱਠ تھا ਤੋਂ ਯਹਾਂ ਲਗਾਤਾਰ ਹਮ ਲੋਕ ਰੱਖਤੇ ਰਹਤੇ ਤੋਂ ਇਸ ਦੀ ਸਫਾਈ ਮਹਿੰਮ जो किसान है वो कर रहे हैं चला रहे हैं आज तीन सौ दिन हो चुका इस मोर्चे को चलते हुए और जो हम देख रहे हैं कि जो ट्रंप सरकार जो अमेरिका की है भारत के ऊपर लगातार दबाव डाल रही है अपने उत्पादों को भारत के अंदर बेचने का उसमें कृषि क्षेत्र भी है अगर अमेरिका के कृषि क्षेत्र में आके उत्पाद बिकेंगे तो जो हम लोग पैदा कर रहे हैं उनका और नुकसान होगा तो भारत सरकार से हम पहले भी करते रहें भी जो विश्व व्यापार संस्था अमेरिका है वो डोमिनेट करता और हमारा जो हम कृषि क्षेत्र में अपने उत्पाद पैदा करते हैं अपनी फसल के ऊपर तो उसका मंडी में हमें उचित मूल्य की गारंटी का कानून चाहिए हमारी फसलें नहीं बिकती उसमें अभी भारत सरकार मन नहीं बना रही है और इसी के साथ साथ जो मणिपुर में दो साल हो गए कल फिर हिंसा किया है तो हम तो चाहेंगे स्वयं प्रधानमंत्री से अपील करेंगी कि मणिपुर की स्थिति के ऊपर कंट्रोल किया जाए दो साल हो गए हैं दो समुदाय आपस में जो वहाँ फूट डालकर स्टेट उनको लड़ा रहा है और इससे इसका पूरे देश में प्रभाव पड़ रहा है ये देश के लिए आने वाले समय में उचित नहीं है इसका कोई ठोस हल भारत सरकार को करना चाहिए और हम पूरे देश दुनिया के लोगों से कहेंगे कि अधिक से अधिक मोर्चों में पहुंचो, एमएसपी लीगल गारंटी कानून और किसान मजदूर की कर्ज माफी और अन्य मांगे मनवाने तक ये मोर्चा जारी रहेगा इतना बड़ा कल महिला दिवस के ऊपर इकट्ठ ਕਰਨੇ ਲਈ ਸਭੀ ਯੂਨੀయన్స్ ਦਾ ਤਾਂ ਤੁਸੀਂ ਸੁਣਿਆ ਤੇ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਸ਼ੰਭੂ ਬਾਰਡਰ ਦੇ ਉੱਤੇ ਸਫਾਈ ਮੁਹਿੰਮ ਚੱਲ ਰਹੀ ਆ ਕਿਉਂਕਿ ਕਿਸਾਨ ਇਹ ਗੱਲ ਕਹਿੰਦੇ ਨੇ ਕਿ ਅਸੀਂ ਦੇਸ਼ ਦੇ ਅੰਨ ਦਾਤਾ ਆ ਦੇਸ਼ ਦਾੰਨ ਦਾਤਾ ਵਾਕਈ ਕਿਸਾਨ ਨੂੰ ਕਿਹਾ ਜਾਂਦਾ ਕਿਸਾਨ ਸਫਾਈ ਰੱਖਦਾ ਹਾਲਾਂਕਿ ਕਿਸਾਨਾਂ ਦੇ ਵੱਲੋਂ ਉਸ ਵੇਲੇ ਵੀ ਸਫਾਈ ਕੀਤੀ ਗਈ ਜੋ ਹਰਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ ਹੰਝੂ ਗੈਸ ਦੇ ਗੋਲੇ ਮਾਰੇ ਗਏ ਉਸ ਤੋਂ ਬਾਅਦ ਪਾਣੀ ਦੇ ਬੁਛਾੜਾ ਮਾਰੀ ਗਈਆਂ ਮਾਰੀਆਂ ਗਈਆਂ ਤਾਂ ਉਹ ਵੀ ਜਿਹੜੇ ਹੰਝੂ ਗੈਸ ਦੇ ਗੋਲਿਆਂ ਤੋਂ ਬਾਅਦ ਜੋ ਉੱਥੇ ਕਾਫੀ ਜ਼ਿਆਦਾ ਖਲਾਰਾ ਪੈ ਗਿਆ ਸੀ ਉਹ ਵੀ ਖਲਾਰਾ ਕਿਸਾਨਾਂ ਦੇ ਵੱਲੋਂ ਸਾਫ਼ ਕੀਤਾ ਗਿਆ ਕਿਸਾਨ ਜਿਹੜੇ ਨੇ 13 ਫਰਵਰੀ 2024 ਤੋਂ ਬਾਰਡਰਾਂ ਦੇ ਉੱਤੇ ਬੈਠੇ ਨੇ ਪਰ ਹਾਲੇ ਤੱਕ ਵੀ ਕੇਂਦਰ ਸਰਕਾਰ ਇਹਨਾਂ ਦੀਆਂ ਮੰਗਾਂ ਮੰਨਣ ਨੂੰ ਤਿਆਰ ਨਹੀਂ ਆ ਇੱਕ ਪਾਸੇ ਕੇਂਦਰ ਸਰਕਾਰ ਦੇ ਨਾਲ ਮੱਥਾ ਲਾ ਕੇ ਜੋ ਦੋ ਫੋਰਮ ਬੈਠੇ ਨੇ ਦੂਜੇ ਪਾਸੇ ਹੁਣ ਪੰਜਾਬ ਸਰਕਾਰ ਦੇ ਖਿਲਾਫ ਵੀ ਰਾਜੇਵਾਲ ਹੋਰਾਂ ਦੇ ਵੱਲੋਂ ਮੋਰਚਾ ਖੋਲ ਦਿੱਤਾ ਗਿਆ ਸਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਆਉਣ ਵਾਲੀ 10 ਤਰੀਕ ਤਾਂ 10 ਤਰੀਕ ਨੂੰ ਕਿਸਾਨ 10 ਮਾਰਚ ਨੂੰ ਯਾਨੀ ਕੱਲ ਨੂੰ ਕਿਸਾਨ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਤੇ ਐਮ ਐਲ ਏ ਦੇ ਘਰਾਂ ਦੇ ਬਾਹਰ ਮੋਰਚੇ ਲਾਉਣਗੇ ਉਹਨਾਂ ਨੂੰ ਨਿਕਲਣਾ ਬਾਹਰ ਮੁਸ਼ਕਲ ਕਰ ਦੇਣਗੇ ਤਾਂ ਸੋਮਵਾਰ ਦਾ ਦਿਨ ਹੈ ਸੋਮਵਾਰ ਨੂੰ ਹਰ ਕੋਈ ਜਿਹੜਾ ਆ ਕਿਸਾਨ ਹੋਣ ਭਾਵੇਂ ਭਾਵੇਂ ਕੋਈ ਡਿਊਟੀ ਵਾਲਾ ਹੋਵੇ ਭਾਵੇਂ ਕੀ ਕੋਈ ਮੰਤਰੀ ਹੋਵੇ ਭਾਵੇਂ ਕੋਈ ਲੀਡਰ ਹੋਵੇ ਤਾਂ ਇਸ ਹਰ ਕਿਸੇ ਦੀ ਜਿਹੜੀ ਆ ਉਹ ਹਰ ਕਿਸੇ ਦਾ ਸ਼ਡਿਊਲ ਜਿਹੜਾ ਬਿਜੀ ਹੁੰਦਾ ਸੋਮਵਾਰ ਦਾ ਦਿਨ ਅਜਿਹਾ ਦਿਨ ਹੁੰਦਾ ਕਿ ਹਰ ਕੋਈ ਐਤਵਾਰ ਤੋਂ ਬਾਅਦ ਸੋਮਵਾਰ ਨੂੰ ਪਹਿਲਾ ਦਿਨ ਹੁੰਦਾ ਜੋ ਆਪਣੇ ਕੰਮਾਂ ਤੇ ਜਾਂਦਾ ਪਰ ਕੱਲ ਨੂੰ ਜਿਹੜੇ ਕਿਸਾਨ ਨੇ ਉਹ ਐਮਐਲਏ ਤੇ ਮੰਤਰੀਆਂ ਦੇ ਘਰਾਂ ਦੇ ਬਾਹਰ ਮੋਰਚੇ ਖੋਲਣਗੇ ਤਾਂ ਪਰ ਕਿਸਾਨ ਆਖਰ ਕਦੋਂ ਤੱਕ ਇਸ ਤਰੀਕੇ ਨਾਲ ਬੈਠਣਗੇ ਇਹ ਦੇਖਣ ਵਾਲੀ ਗੱਲ ਹੈ ਤੇ ਨਾਲ ਹੀ ਕੱਲ ਦੇ ਪ੍ਰੋਗਰਾਮ ਤੋਂ ਬਾਅਦ ਕੀ ਪੰਜਾਬ ਸਰਕਾਰ ਸਿਖਤ ਕਿਸਾਨ ਮੋਰਚੇ ਨੂੰ ਕੋਈ ਮੀਟਿੰਗ ਦਾ ਸਮਾਂ ਦਿੰਦੀ ਆ ਕੋਈ ਸਰਕਾਰ ਝੁਕਦੀ ਆ ਜਾਂ ਫਿਰ ਲਗਾਤਾਰ ਇਸੇ ਤਰੀਕੇ ਦੇ ਨਾਲ ਕਿਸਾਨਾਂ